ਹਾਂਜੀ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਜਿੰਨੇ ਵੀ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਪਿੱਛੇ ਜਿਹੇ ਇੱਕ ਤਰਨਤਾਰਨ ਦੀ ਇਹ ਘਟਨਾ ਹੈ ਜਿਹਦੇ ਵਿੱਚ ਦੋ ਧਿਰਾਂ ਦੀ ਲੜਾਈ ਦੇ ਵਿੱਚ ਪੁਲਿਸ ਅਫਸਰ ਸਮਝੌਤਾ ਕਰਾਉਣ ਗਏ ਸੀ, ਜਿਹਦੇ ਵਿੱਚ ਇੱਕ ਦਾ ਨਾਮ ਏਐਸਆਈ ਚਰਨਜੀਤ ਸਿੰਘ ਸੀ, ਜਿਹਦਾ ਸਮਝੌਤੇ ਦੇ ਦੌਰਾਨ ਉਸੇ ਦਾ ਹੀ ਪਿਸਤੌਲ ਖੋਹ ਕੇ ਇੱਕ ਧਿਰ ਵੱਲੋਂ ਉਸੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਨਾਲ ਵਾਲੇ ਸਾਥੀ ਦੀ ਵੀ ਬਾਂਹ ਤੋੜ ਦਿੱਤੀ। ਇਹ ਜਿਹੜਾ ਸੁਣਨ ਦੇ ਵਿੱਚ ਆਇਆ ਵੀ ਜਿਹੜਾ ਇਹ ਵਿਵਾਦ ਚੱਲ ਰਿਹਾ ਸੀ, ਉਹ ਗਾਣਿਆਂ ਨੂੰ ਲੈ ਕੇ ਚੱਲ ਰਿਹਾ ਸੀ, ਕਿਉਂਕਿ ਜਿਹੜੀ ਇੱਕ ਧਿਰ ਸੀਗੀ ਉਹਨੂੰ ਗਾਣਿਆਂ ਵਾਸਤੇ, ਉੱਚੀ ਆਵਾਜ਼ ਵਾਸਤੇ ਰੋਕਿਆ ਜਾਂਦਾ ਸੀ, ਵਰਜਿਆ ਜਾਂਦਾ ਸੀ। ਤਾਂ ਜਿਹਦੇ ਵਿਰੋਧ ਦੇ ਵਿੱਚ ਉਹ ਫਿਰ ਗਲੀ ਗਵਾਂਢ ਦੇ ਵਿੱਚ ਉੱਚੀ ਉੱਚੀ ਗਾਣੇ ਉਹਨਾਂ ਨੇ ਵਜਾਉਣੇ ਸ਼ੁਰੂ ਕਰਤੇ ਤੇ ਆਪਣੇ ਘਰ ਦੇ ਵਿੱਚ ਗਾਣੇ ਆ ਜਿਹੜੇ ਉਹ ਵਜਾਉਣੇ ਸ਼ੁਰੂ ਕਰਤੇ। ਤੇ ਜੇ ਆਪਾਂ ਸਾਫ਼-ਸਾਫ਼ ਕਹੀਏ ਤਾਂ ਗਾਣੇ ਹੀ ਇਹਦੀ ਬੁਨਿਆਦੀ ਜਿਹੜੀ ਜੜ ਹੈ, ਜਿਹਦੇ ਕਾਰਨ ਏਐਸਆਈ ਚਰਨਜੀਤ ਸਿੰਘ ਦਾ ਉਸੇ ਦੇ ਹੀ ਪਿਸਤੌਲ ਖੋਹ ਕੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਨਾਲ ਵਾਲੇ ਪੁਲਿਸ ਵਾਲੇ ਦੀ ਬਾਂਹ ਤੋੜ ਦਿੱਤੀ। ਪਰ ਇਹ ਇਕੱਲਾ ਹੀ ਇਹੋ ਜਿਹਾ ਮਸਲਾ ਨਹੀਂ ਹੈਗਾ, ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਘਟਨਾਵਾਂ ਨੇ ਜਿਹੜੀਆਂ ਹਰ ਰੋਜ਼ ਵਾਪਰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਇਨਸਾਨ ਇਹੋ ਜਿਹਾ ਹੁੰਦਾ ਜਾ ਰਿਹਾ ਵੀ ਉਹਨੂੰ ਕਿਸੇ ਦੀ ਜਾਨ ਲੈਣਾ ਸੌਖਾ ਲੱਗਦਾ। ਤੇ ਇਹ ਇਨਸਾਨ ਇਸ ਤਰੀਕੇ ਦਾ ਕਿਉਂ ਹੁੰਦਾ ਜਾ ਰਿਹਾ, ਇੰਨਾ ਹਰਖੀ ਕਿਉਂ ਹੁੰਦਾ ਜਾ ਰਿਹਾ ਵੀ ਕੋਈ ਵੀ ਗੱਲ ਹੈ ਜਿਹੜੀ ਉਹ ਜਲਦੀ ਬਰਦਾਸ਼ਤ ਨਹੀਂ ਕਰ ਸਕਦਾ, ਉਹਦੇ ਵਿੱਚ ਸਬਰ ਹੈ ਜਿਹੜਾ ਘਟਦਾ ਜਾ ਰਿਹਾ। ਉਹਦਾ ਕੀ ਕਾਰਨ ਹੈ ਵੀ ਜਿਹੜਾ ਇਨਸਾਨ ਇਸ ਤਰੀਕੇ ਦਾ ਬਣਦਾ ਜਾ ਰਿਹਾ? ਤੁਸੀਂ ਅੱਜ ਕੱਲ੍ਹ ਕਿਸੇ ਨੂੰ ਵੀ ਛੇੜ ਕੇ ਦੇਖ ਲਓ, ਕਿਸੇ ਸਿਆਣੇ ਬੰਦੇ ਨੂੰ ਛੇੜ ਕੇ ਦੇਖ ਲਓ ਜਾਂ ਕਿਸੇ ਬੱਚੇ ਨੂੰ ਛੇੜ ਕੇ ਦੇਖ ਲਓ। ਜਿਹੜੇ ਸਿਆਣੇ ਬੰਦੇ ਪਹਿਲਾਂ ਜਦੋਂ ਕੋਈ ਦੋ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਸੀ ਜਾਂ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ, ਤਾਂ ਉਹ ਪੁਲਿਸ ਤੱਕ ਜਾਣ ਹੀ ਨਹੀਂ ਦਿੰਦੇ ਸੀ ਮਸਲੇ ਨੂੰ। ਉਹ ਆਪ ਹੀ ਵਿੱਚ ਪੈ ਕੇ ਦੋਨੇ ਧਿਰਾਂ ਨੂੰ ਸਮਝਾ ਵੀ ਦਿੰਦੇ ਸੀ, ਗਾਲਾਂ ਗੂਲਾਂ ਦੇ ਕੇ ਦੋਨੇ ਧਿਰਾਂ ਨੂੰ ਆਪਸ ਦੇ ਵਿੱਚ ਸਮਝੌਤਾ ਵੀ ਕਰਵਾ ਦਿੰਦੇ ਸੀ। ਪਰ ਹੁਣ ਜੇ ਤੁਸੀਂ ਕਿਸੇ ਸਿਆਣੇ ਨੂੰ ਵੀ ਛੇੜ ਕੇ ਦੇਖੋਗੇ ਤਾਂ ਉਹ ਵੀ ਇੰਨੇ ਜ਼ਿਆਦਾ ਹਰਖੀ ਹੋ ਗਏ ਵੀ ਉਹ ਵੀ ਆਪੇ ਤੋਂ ਬਾਹਰ ਹੋ ਜਾਂਦੇ ਨੇ। ਉਹਨਾਂ ਨੂੰ ਵੀ ਬਰਦਾਸ਼ਤ ਨਹੀਂ ਕਰਨਾ ਆਉਂਦਾ, ਉਹਨਾਂ ਨੂੰ ਹੈਂਡਲ ਨਹੀਂ ਕਰਨੀ ਆਉਂਦੀ ਵੀ ਜੇ ਕੋਈ ਲੜਾਈ ਹੋ ਗਈ, ਜੇ ਕੋਈ ਵਿਵਾਦ ਹੋ ਗਿਆ, ਉਹਨੂੰ ਕਿਵੇਂ ਰੋਕਣਾ, ਕਿਵੇਂ ਸੁਲਝਾਉਣਾ ਗਾ। ਸਮਾਂ ਉਹਦੀ ਹੋਰ ਜ਼ਿਆਦਾ ਵਿਵਾਦ ਨੂੰ ਉਹ ਫੂਸ ਪਾ ਦਿੰਦੇ ਨੇ, ਇਸ ਤਰੀਕੇ ਦੀ ਗੱਲ ਕਰਦੇ ਨੇ ਵੀ ਵਿਵਾਦ ਆ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ, ਦੋ ਧਿਰਾਂ ਦੀ ਆਪਸ ਦੇ ਵਿੱਚ ਇੰਨੀ ਲੱਗਣ ਲੱਗ ਜਾਂਦੀ ਹੈ ਵੀ ਮਰਨ ਮਰਾਉਣ ਤੇ ਉਤਰ ਆਉਂਦੇ ਨੇ। ਤਾਂ ਇਹ ਸਾਰਾ ਜਿਹੜਾ ਇਨਸਾਨ ਇਸ ਤਰੀਕੇ ਦਾ ਬਣਦਾ ਜਾ ਰਿਹਾ ਹੈ, ਹਰਖੀ ਹੁੰਦਾ ਜਾ ਰਿਹਾ ਹੈ, ਉਹ ਕਿਉਂ ਹੁੰਦਾ ਜਾ ਰਿਹਾ ਹੈ, ਉਹਦਾ ਕੀ ਕਾਰਨ ਹੈ? ਸਾਰਿਆਂ ਨਾਲੋਂ ਪਹਿਲਾ ਕਾਰਨ ਤਾਂ ਇਹ ਹੈ ਵੀ ਜਿਹੜਾ ਇਨਸਾਨ ਹੈ ਉਹ ਇੰਨਾ ਜ਼ਿਆਦਾ ਬੀਜੀ ਹੋ ਗਿਆ ਵੀ ਉਹ ਉਹਦੇ ਕੋਲੇ ਆਪਣੇ ਆਪ ਵਾਸਤੇ ਵੀ ਟਾਈਮ ਨਹੀਂ ਹੈਗਾ, ਉਹ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ, ਆਪਣੇ ਆਪ ਨਾਲ ਗੱਲਬਾਤ ਨਹੀਂ ਕਰਦਾ। ਜਿਹਦੇ ਇੱਕ ਤਾਂ ਕਾਰਨ ਇਹ ਹੈ ਵੀ ਆਪਣੇ ਆਪ ਨੂੰ ਉਹ ਪਹਿਚਾਣਦਾ ਨਹੀਂ ਹੈਗਾ, ਤੇ ਦੂਸਰੀ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਦੀ ਜੜ ਹੈ ਉਹ ਹੈਗੀ ਹੈ ਸਕਰੀਨ।
ਜਿਹੜੀਆਂ ਫਿਲਮਾਂ ਸੈਂਸਰ ਬੋਰਡ ਪਾਸ ਕਰ ਦਿੰਦਾ ਹੈ, ਜਿਹੜੀਆਂ ਇਹ ਕਹਿ ਕੇ ਪਾਸ ਕਰਵਾਈਆਂ ਜਾਂਦੀਆਂ ਨੇ, ਜਿੰਨੀਆਂ ਵੀ ਇਹ ਮਾਰ ਧਾੜ ਵਾਲੀਆਂ ਫਿਲਮਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਜ਼ਿਆਦਾ ਪ੍ਰਮੋਸ਼ਨ ਕਰਕੇ, ਹਾਈਲਾਈਟ ਕਰਕੇ ਜਿਹੜੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਜਾਂਦਾ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਫਿਲਮਾਂ ਦੇਖ ਕੇ ਆਉਣ, ਤਾਂ ਵੀ ਇਹਦੇ ਵਿੱਚ ਇੱਕ ਚੰਗਾ ਮੈਸੇਜ ਲੁਕਿਆ ਹੋਇਆ। ਤਾਂ ਜਿਹੜੀਆਂ ਇਹ ਫਿਲਮਾਂ ਨੇ, ਸੈਂਸਰ ਬੋਰਡ ਜਿਹੜਾ ਇਹਨਾਂ ਨੂੰ ਪਾਸ ਕਰ ਦਿੰਦਾ, ਇਹ ਸਾਰਿਆਂ ਨਾਲੋਂ ਵੱਡਾ ਕਾਰਨ ਹੈ, ਕਿਉਂਕਿ ਉਹ ਮੈਸੇਜ ਜਦੋਂ ਤੱਕ ਇਨਸਾਨ ਦੇ ਦਿਮਾਗ ਦੇ ਵਿੱਚ ਜਾਂਦਾ, ਇਸ ਤੋਂ ਪਹਿਲਾਂ ਜਿਹੜੀ ਉਹ ਫਿਲਮ ਦੇ ਵਿੱਚ ਉਹ ਮੈਸੇਜ ਦੇ ਸਟੋਰੀ ਦੇ ਹਿਸਾਬ ਨਾਲ ਜਿਹੜਾ ਉਹਦੇ ਵਿੱਚ ਮਾਰ ਧਾੜ ਚੱਲ ਰਹੀ ਹੁੰਦੀ ਹੈ, ਸਾਰਿਆਂ ਨਾਲੋਂ ਪਹਿਲਾਂ ਉਹ ਆਪਣੀ ਜਿਹੜੇ ਦਿਮਾਗ ਦੇ ਵਿੱਚ ਪਿਟਿਊਟਰੀ ਗਲੈਂਡ ਹੁੰਦੀ ਹੈ, ਉਹਦੇ ਉੱਤੇ ਅਟੈਕ ਕਰਦੀ ਹੈ। ਉਹ ਫਿਰ ਆਪਣਾ ਜਿਹੜਾ ਦਿਮਾਗ ਹੈ ਉਹ ਆਪਾਂ ਨੂੰ ਉਸ ਤਰੀਕੇ ਦਾ ਬਣਾਉਣ ਲੱਗ ਜਾਂਦਾ। ਤੇ ਜੇ ਆਪਣੇ ਤੇ ਕੋਈ ਸਮੱਸਿਆ ਆ ਜਾਂਦੀ ਹੈ, ਕੋਈ ਪ੍ਰੋਬਲਮ ਆ ਜਾਂਦੀ ਹੈ, ਤੇ ਉਹਦੇ ਕਾਰਨ ਆਪਾਂ ਫਿਰ ਉਸ ਤਰੀਕੇ ਦੇ ਬਣਦੇ ਹੌਲੀ ਹੌਲੀ ਜਾ ਰਹੇ ਹੁੰਦੇ ਆ, ਜਿਹਦੇ ਨਾਲ ਆਪਾਂ ਨੂੰ ਵੀ ਪਤਾ ਨਹੀਂ ਲੱਗਦਾ। ਆਪਾਂ ਵੀ ਹੌਲੀ ਹੌਲੀ ਇੰਨੇ ਹਰਖੀ ਹੋ ਜਾਂਦੇ ਆ ਵੀ ਆਪਾਂ ਨੂੰ ਫਿਰ ਕਿਸੇ ਦੀ ਜਾਨ ਲੈਣਾ ਸੌਖਾ ਲੱਗਦਾ। ਸਾਰੇ ਮਸਲਿਆਂ ਦਾ ਹੱਲ ਆਪਾਂ ਨੂੰ ਇਹ ਲੱਗਦਾ ਵੀ ਬਸ ਇਹਦੇ ਫੈਰ ਮਾਰੋ, ਆਪਣਾ ਸਾਰਾ ਜਿਹੜਾ ਮਸਲਾ ਇਹ ਹੱਲ ਹੋ ਜਾਊਗਾ। ਤਾਂ ਇਸ ਤਰੀਕੇ ਦਾ ਇਨਸਾਨ ਬਣਦਾ ਜਾ ਰਿਹਾ ਤੇ ਉਹਦਾ ਜਿਹੜਾ ਇਹ ਕਾਰਨ ਹੈ, ਉਹ ਸਾਰੀਆਂ ਫਿਲਮਾਂ ਨੇ। ਜਿੰਨੇ ਵੀ ਟੀਵੀ ਦੇ ਉੱਪਰ ਨਾਟਕ ਚੱਲਦੇ ਨੇ ਜਾਂ ਕੋਈ ਹੋਰ ਨਿਊਜ਼ ਦੇ ਵਿੱਚ ਇਹੋ ਜਿਹਾ ਕੁਝ ਦਿਖਾਇਆ ਜਾਂਦਾ ਜਾਂ ਚੱਕਵੇਂ ਜਿਹੜੇ ਗਾਣੇ ਨੇ, ਇਹ ਸਾਰਾ ਇਨਸਾਨ ਨੂੰ ਇਸ ਤਰੀਕੇ ਦਾ ਬਣਾਉਂਦਾ ਜਾ ਰਿਹਾ। ਤੇ ਇਹਦੀ ਜੇ ਤੁਹਾਨੂੰ ਮੈਂ ਲਾਈਵ ਐਗਜ਼ਾਮਪਲ ਦੇਵਾਂ, ਤਾਂ ਤੁਸੀਂ ਜੇ ਜਿਹੜੀ ਵੀ ਮੈਂ ਕੋਈ ਗੱਲ ਕਹੂੰਗਾ, ਉਹਨੂੰ ਅੱਖਾਂ ਬੰਦ ਕਰਕੇ ਗੌਰ ਨਾਲ ਸੁਣਿਓ। ਤੁਸੀਂ ਸਮਝੋ ਵੀ ਮੈਂ ਤੁਹਾਡਾ ਕੋਈ ਜਾਣ ਪਛਾਣ ਵਾਲਾ ਹੈ, ਕੋਈ ਤੁਹਾਡਾ ਦੋਸਤ ਮਿੱਤਰ ਹੈ, ਵੀ ਤੁਸੀਂ ਅੱਖਾਂ ਬੰਦ ਕਰਕੇ ਦੇਖੋ, ਮੈਂ ਤੁਹਾਨੂੰ ਕੁਝ ਸ਼ਬਦ ਕਹੂੰਗਾ। ਤੁਸੀਂ ਕਿਸੇ ਜਗ੍ਹਾ ਦੇ ਉੱਪਰ ਬੈਠੇ ਹੋ ਤੇ ਮੈਂ ਤੁਹਾਨੂੰ ਆ ਕੇ ਕਹਿ ਰਿਹਾ ਵੀ ਤੁਹਾਡੇ ਘਰ ਦੇ, ਜਦੋਂ ਮੈਂ ਮੂਹਰ ਦੀ ਲੰਘਿਆ ਤਾਂ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੋ ਰਿਹਾ ਸੀ ਤੇ ਬਹੁਤ ਸਾਰਾ ਚੀਕਾਂ ਰੌਲਾ ਵੀ ਪੈ ਰਹੀਆਂ ਸੀ, ਬਾਹਰ ਤੱਕ ਆਵਾਜ਼ਾਂ ਆ ਰਹੀਆਂ ਸੀ ਤੇ ਖੂਨ ਹੀ ਖੂਨ ਆ ਜਿਹੜਾ ਉਹ ਡੁੱਲਿਆ ਪਿਆ ਸੀ। ਤਾਂ ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਦਿਮਾਗ ਇਹ ਗੱਲ ਸੋਚੂਗਾ ਵੀ ਤੁਹਾਡੇ ਘਰ ਦੇ ਵਿੱਚੋਂ ਸਾਰਿਆਂ ਨਾਲੋਂ ਜਿਹੜਾ ਲੜਾਕੂ ਇਨਸਾਨ ਹੈ, ਤਾਂ ਉਹਦੇ ਹੱਥ ਦੇ ਵਿੱਚ, ਤੁਹਾਡਾ ਦਿਮਾਗ ਇਹ ਕ੍ਰੀਏਟ ਕਰੂਗਾ ਵੀ ਉਹਦੇ ਹੱਥ ਦੇ ਵਿੱਚ ਆਹ ਹਥਿਆਰ ਹੋ ਸਕਦਾ ਤੇ ਉਹ ਇਨਸਾਨ ਨੇ ਆਹ ਬੰਦੇ ਦੇ ਮਾਰੀ ਹੋ ਸਕਦੀ ਹੈ, ਵੀ ਇਹ ਤੇ ਉਹ ਜ਼ਿਆਦਾ ਲੱਗਦਾ ਜਾਂ ਇਹਦੇ ਨਾਲ ਉਹਦੀ ਬਣਦੀ ਨਹੀਂ। ਇਹੋ ਜਿਹਾ ਕੁਛ ਤੁਹਾਡਾ ਦਿਮਾਗ ਆਪਣੇ ਆਪ ਕ੍ਰੀਏਟ ਕਰਨ ਲੱਗ ਜੂਗਾ। ਪਰ ਇਹਦੇ ਉਲਟ ਜੇ ਤੁਸੀਂ ਕਿਸੇ ਫਿਲਮ ਨੂੰ ਦੇਖਦੇ ਹੋ, ਫਿਲਮ ਦੇ ਵਿੱਚ ਆਪਾਂ ਨੂੰ ਪਤਾ ਵੀ ਇੱਕ ਹੀਰੋ ਹੈ, ਇੱਕ ਵਿਲਨ ਹੈ। ਹੀਰੋ ਦਾ ਕਿਸੇ ਵਿਲਨ ਨਾਲ ਕੋਈ ਵਿਵਾਦ ਹੈ, ਉਹ ਵਿਵਾਦ ਨੂੰ ਲੈ ਕੇ ਹੀਰੋ ਨੇ ਵਿਲਨ ਦੇ ਗੋਲੀ ਮਾਰਤੀ ਤੇ ਖੇਲ ਖਤਮ। ਉਹਦੇ ਵਿੱਚ ਦਿਮਾਗ ਨੂੰ ਸੋਚਣ ਵਾਸਤੇ ਕੁਝ ਮਿਲਦਾ ਹੀ ਨਹੀਂ। ਤੇ ਜਦੋਂ ਉਹਨੂੰ ਕੁਝ ਸੋਚਣ ਵਾਸਤੇ ਮਿਲਦਾ ਨਹੀਂ, ਇਸ ਤਰੀਕੇ ਨਾਲ ਜਿਹੜਾ ਵੀ ਆਪਣਾ ਸੋਸ਼ਲ ਮੀਡੀਆ ਦਾ ਗਿਆਨ ਆਪਾਂ ਪ੍ਰਾਪਤ ਕਰਦੇ ਹਾਂ, ਉਹ ਆਪਣੇ ਲੰਮੇ ਸਮੇਂ ਤੱਕ ਯਾਦ ਨਹੀਂ ਰਹਿੰਦਾ। ਜਿੰਨਾ ਗਿਆਨ ਆਪਾਂ ਨੂੰ ਕਿਤਾਬਾਂ ਰਾਹੀਂ ਮਿਲਦਾ, ਆਪਾਂ ਨੂੰ ਪੜ੍ਹ ਕੇ ਮਿਲਦਾ, ਰੀਡ ਕਰਕੇ ਮਿਲਦਾ, ਉਹ ਤੁਹਾਡੇ ਉਮਰ ਭਰ ਤੱਕ ਯਾਦ ਰਹੂਗਾ। ਦੁਬਾਰਾ ਇੱਕ ਵਾਰੀ ਰਿਵੀਜ਼ਨ ਕਰਤੇ ਵੀ ਤੁਹਾਡੇ ਉਹਦੀ ਯਾਦ ਆ ਜਾਊਗਾ। ਪਰ ਜਿੰਨਾ ਇਹ ਸੋਸ਼ਲ ਮੀਡੀਆ ਤੇ ਜਾਂ ਸਕਰੀਨ ਦੇ ਉੱਪਰ ਜਾਂ ਕਿਸੇ ਫਿਲਮਾਂ ਰਾਹੀਂ ਆਪਾਂ ਨੂੰ ਜਿਹੜਾ ਮੈਸੇਜ ਦਿੱਤਾ ਜਾਂਦਾ ਹੈ ਸਮਾਜ ਨੂੰ ਵਧੀਆ ਸੇਧ ਦੇਣ ਵਾਸਤੇ, ਤਾਂ ਉਹ ਆਪਣੇ ਜ਼ਿਆਦਾ ਲੰਮੇ ਸਮੇਂ ਤੱਕ ਯਾਦ ਨਹੀਂ ਰਹਿੰਦਾ। ਪਰ ਉਹਦੇ ਉੱਪਰ ਜਿਹੜਾ ਮੈਸੇਜ ਦੇ ਉੱਪਰ ਜਿਹੜੀ ਮਾਰ ਧਾੜ ਆਪਾਂ ਨੂੰ ਦਿਖਾਈ ਜਾਂਦੀ ਹੈ ਜਾਂ ਇਹ ਜਿਹੇ ਚੱਕਵੇਂ ਗਾਣੇ ਆਪਾਂ ਨੂੰ ਸੁਣਦੇ ਆ, ਦੇਖਦੇ ਆ, ਤਾਂ ਆਪਾਂ ਆਪਣਾ ਜਿਹੜਾ ਦਿਮਾਗ ਹੈ ਉਹ ਉਸੇ ਤਰੀਕੇ ਦਾ ਹੀ ਹੌਲੀ ਹੌਲੀ ਆਪਾਂ ਨੂੰ ਬਣਾਉਣਾ ਸ਼ੁਰੂ ਕਰ ਦਿੰਦਾ। ਇੰਨੀ ਕੁ ਗੱਲਬਾਤ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇ ਤੁਹਾਨੂੰ ਇਹ ਚੰਗੀ ਲੱਗੀ ਹੋਵੇ ਤਾਂ ਅੱਗੇ ਇਹਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ ਤੇ ਤੁਸੀਂ ਆਪਣਾ ਸੁਝਾਅ ਵੀ ਜ਼ਰੂਰ ਦੇ ਦਿਆ ਕਰੋ ਕਮੈਂਟ ਦੇ ਵਿੱਚ। ਹਾਂਜੀ, ਧੰਨਵਾਦ।